ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਬਹੁ ਪਰਪੰਚ ਕਰਿ ਪਰ ਧਨ ਲਿਆਵੈ ਸਤਦਾਰਾ ਪਹਿ ਆਨ ਲੁਟਾਵੈ ਬਹੁ ਪਰਪੰਚ ਕਰ ਪਰ ਧਨ ਲਿਆਵੈ ਸੋਤਦਾਰ ਪਹਿ ਆਨ ਲੁਟਾਵੈ ਮਨ ਮੇਰੇ ਭੂਲੇ ਕਪਟ ਨਾ ਕੀਜੈ ਅੰਤ ਨਬੀਰਾ ਤੇਰੇ ਜੀਅ ਪਹਿਲੀ ਜੈ ਰਹਾਓ ਛੇਨ ਛੇਨ ਤਨ ਸ਼ੀਜੈ ਜਰਾ ਜਨਾਵੈ ਤਬ ਤੇਰੀ ਓਕ ਕੋਈ ਪਾਨਿਓ ਨਾ ਪਾਵੇ ਕਹਤ ਕਬੀਰ ਕੋਈ ਨਹੀਂ ਤੇਰਾ ਹਿਰਦੈ RAM ਕੀ ਨ ਜਪਹਿ ਸਵੇਰਾ कहत कबीर कोई नहीं तेरा हृदय राम की ना जप है सवेरा वाहे गुरु जी का खालसा वाहे गुरु जी की फतेह